ਜਿਦਾ ਤੋਂ ਜੰਮੋ ਨੇ ਜਨੰਦਰ ਦੀ ਟੀਮ ਜਿੰਨਾ ਪ੍ਰੈਸ ਮੀਡੀਆ ਸਾਰਾ ਸਾਰਿਆਂ ਦਾ ਧੰਨਵਾਦਿਆਂ ਔਰ ਡੀ ਐਚਓ ਸ਼ਖਲੀ ਤੁਸੀਂ ਮੇਰਾ ਮੇਰਾ ਬਹੁਤ ਸਾਥ ਦਿੱਤਾ ਤੇ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਵਾਈਸ ਜੀ ਕੋ ਖਾਲਸਾ ਸਾਹਿਬ ਸ਼੍ਰੀ ਵੈਸ਼ਨੂ ਜੀ ਜੀ ਸਾਹਿਬ ਡਾਕਟਰ ਸਰ ਦੇ ਨਾਲ ਕੁਝ ਸਾਥੀ ਆਏ ਨੇ ਮੈਂ ਉਹਨਾਂ ਦੇ ਨਾਮ ਵੀ ਲਊਗਾ ਉਹ ਵੀ ਅੱਗੇ ਪ੍ਰਧਾਨ ਜੀ ਕੋਲੋਂ ਸਰਪੱਤਵ ਨੂੰ ਮੋੜਿਆ ਜਨ ਸਾਰੇ ਗੁਰ ਹਰਿੰਦਰ ਸਿੰਘ ਜੀ ਮੇਰੇ ਨਾਲ ਵੀ ਹੋਣ ਸਾਥੀ ਬਹੁਤ ਵੱਡਾ ਪਰਿਵਾਰ ਹੋ ਰਾਇਆ ਇੱਥੇ ਵਿਦੇ ਪਾਲ ਜੀ ਵਿਦੇ ਪਾਲ ਜੀ ਰਾਜ ਜੀ ਬੈਠੇ ਕਰਾ ਲਓ ਬ੍ਰੈਕਟ ਤੇ ਬੈਠੇ ਪਾ ਜੀ ਬੈਠੇ ਕਰਾ ਲਓ ਇੱਕ ਮਿੰਟ ਇੱਥੇ ਫੜੂੰ ਮੇਰੇ ਪਾਲ ਸਿੰਘ ਜੀ ਬਰਜਿੰਦਰ ਸਿੰਘ ਜੀ ਤਨਦੀਪ ਸਿੰਘ ਜੀ ਬੋਲਾ ਠਾਕੁਰ ਜੀ ਚੰਦਰ ਸ਼ਰਮਾ ਜੀ बलराज सेठी जी दविंदर बाबा जी बलराज सेठी जी गुरुवार दविंदर बाबा जी जसवाल सिंह जी चाबेल हल्के तो राम प्रकाश जी राम प्रसाद जी वाइस प्रेसिडेंट बपार मंडल तो बलराज सेठी जी ने ਬਾਕੀ ਜਿਹੜੇ ਡਾਕਟਰ ਸਾਹਿਬ ਦੇ ਹੋਰ ਸਾਥੀ ਨੇ ਕੋਸੀਂ ਜਦੋਂ ਹਿਸ਼ਾਪੁਰ ਜਾਵਾਂਗੇ ਜਦੋਂ ਫੋਟੋ ਸਾਡੇ ਨਾਲ ਜਦੋਂ ਅਗਲਾ ਪ੍ਰੋਗਰਾਮ ਕਮੇਟੀ ਆ ਬੀਬੀ ਰੇणु ਕਲਿਆਣ ਜੀ ਉਹ ਵੀ ਆਜਣ ਭਾਰਤੀ ਬਾਦਲੀ ਕੀ ਸਰਸਵਾਈ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਇਹਨਾਂ ਨੇ ਵੀ ਅਜੇ ਕਾਦੀ ਦਾ ਜੁਆਇਨ ਕੀਤਾ ਇਹਨਾਂ ਦੇ ਵੀ ਬਹੁਤ ਧੰਨਵਾਦੀ ਆ ਅਗਲਾ ਪ੍ਰੋਗਰਾਮ ਜਿਹੜਾ ਅਸੀਂ ਹਿਸ਼ਾਰਪੁਰ ਜਾ ਕੇ ਰੱਖਾਂਗੇ ਉਹ ਪ੍ਰੋਗਰਾਮ ਡਾਕਟਰ ਸਾਹਿਬ ਜੀ ਜਿਹਾਗੇ ਸਾਰੇ ਸਾਥੀ ਉੱਤੇ ਜੁਆਇਨ ਕਰ ਹਾਂਜੀ ਕਿਸੇ ਨੇ ਕੋਈ ਸਵਾਲ ਕਰਨਾ ਹੈ ਜਿੰਨਾ ਡਾਕਟਰ ਸਾਹਿਬ ਨੇ ਕਿਹਾ ਸੀ ਕਿ ਮੈਂ ਲੋਕ ਸੁਣਾ ਸਵਾਲ ਕਰਦੇ ਬੱਟੇ ਚੱਲਦੀ ਹੈ ਪਾਰਟੀ ਆਹੀ ਦੀਆ ਡਿਪਟਰਾ ਡਾਕਟਰ ਸਾਹਿਬ ਨੇ ਪਹਿਲਾਂ ਤੁਸੀਂ ਉਹ ਕਹਿੰਿਆ ਸੀ ਕਿ ਮੈਂ ਅਗਰ ਮੈਨੂੰ ਕੋਈ ਪਾਰਟੀ ਲੋਕ ਸਭਾ ਦਾ ਅਗਰ ਟਿਕਟ ਦਿੱਤੀ ਜੇ ਮੈਂ ਚੋਣ ਲੜਾਂਗਾ ਕਿ ਆਪਾਂ ਇਹ ਨਹੀਂ ਕਰ ਸਕਦੇ ਹੁਸ਼ਿਆਰ ਬਹੁਤ ਹੈ ਤੁਹਾਡੇ ਵੀਰ ਹੋ ਸਕਦੇ ਨੇ ਦੇਖੋ ਸਾਡੀ ਪਾਰਟੀ ਇੱਕ ਸਿਸਟਮ ਹੈ ਸਾਡੀ ਕੋਰ ਕਮੇਟੀ ਬੈਠਦੀ ਹੈ ਬਹਿ ਕੇ ਵਿਚਾਰਾ ਹੁੰਦੀ ਹੈ ਕਿ ਕਿਹਦੇ ਕਿਹਨੂੰ ਕਿੱਥੇ ਦੇਣੀ ਹੈ ਉਹ ਕੋਰ ਕਮੇਟੀ ਫੈਸਲਾ ਕਰਦੀ ਹੈ ਉਸ ਕਰਕੇ ਹਲੇ ਜਲਦੀ ਕੋਰ ਕਮੇਟੀ ਦਾ ਮੀਟਿੰਗ ਕਰੀ ਜਾਊਗੀ ਇਥੇ ਜਿਹੜੇ ਜਿਹੜੇ ਸਾਡੇ ਟੈਂਸ਼ਨ ਕੈਂਡੀਡੇਟਸ ਆ ਉਹਨਾਂ ਤੇ ਡਿਸਕਸ ਕੀਤਾ ਜੀ ਗਠਜਬੰਦਨ ਦੀ ਕਦੋਂ ਤੱਕ ਉਮੀਦ ਰੱਖੀ ਹਾਂਜੀ ਗਠਜਬੰਦਨ ਤੁਹਾਡਾ ਕਦੋਂ ਤੱਕ ਐਲਾਨ ਹੋ ਸਕਦਾ ਆ ਜੀ ਦਾ ਸਲੋਗਨ ਹੁਣ ਤੱਕ ਹੋਰੇ ਨਹੀਂ ਪਤਾ ਲੱਗਦਾ ਤੁਸੀਂ ਤੁਹਾਡੀ ਗੱਲ ਹੀ ਚੱਲ ਰਹੀ ਹੈ ਕਰ ਰਹੇ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਜਿਹੜੇ ਲੇਖੀਓ ਮੈਦਾਨ ਚ ਉਤਾਰੇ ਨੇ ਆਮ ਲੋਕ ਦੂਰ ਇਸੇ ਮੇਰੇ ਕੈਬਨਟ ਮੈਂ ਕੋਈ ਜਿਹੜਾ ਕਹਿਣਾ ਚਾਹਣਾ ਆ ਆਪ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਇਹ ਆਮ ਲੋਕਾਂ ਮੱਥੇ ਮਿਲਿਆ ਗਿਆ ਉਹ ਇਹਨਾਂ ਦਾ ਇੰਨਾ ਮੁਰਾਹਾਲ ਹੈ ਕਿ ਆਮ ਲੋਕ ਤੇਨੂੰ ਛੱਡ ਗਏ ਉਹਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਹੈ ਧੰਗਾ ਦੀ ਇੱਕ ਪਾਰਟੀ ਹੈ ਤੋ ਇਸ ਕਰਕੇ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ ਹੁਣ ਆਪਣੇ ਮਨਿਸਟਰਾਂ ਨੂੰ ਉਹਨਾਂ ਕੋਲ ਬੰਦੇ ਨਹੀਂ ਲੱਭੇ ਆਪਣੇ ਮਨਿਸਟਰ ਹੋ ਕੇ ਬਲੀ ਦਾ ਬੱਕਰਾ ਬੱਕਰਾ ਬਣਾ ਰਹੇ ਆ ਤੇ ਜਿਹੜੇ ਮਨਿਸਟਰ ਆਏ ਨੇ ਉਹ ਜਮਾਨਤਾ ਜੱਫਤ ਕਰਾ ਕੇ ਜਾਣਗੇ ਬਦਲ ਸਾਹਿਬ ਜੇਕਰ ਕੰਪੰਡਨ ਹੁੰਦਾ ਸ਼ੋਗਨੀਆ ਕਾਲੀ ਗੱਲ ਤੇ ਬੀਜੇਪੀ ਦਾ ਕੀ ਕੀ ਤੁਹਾਡੀ ਮੰਗਾਂ ਰੱਖ ਕੇ ਜੇਕਰ ਤੁਸੀਂ ਕੋਈ ਤੁਹਾਡੀ ਮੰਗ ਮੇਰੀ ਗੱਲ ਸੁਣੋ ਕਿ ਤੁਸੀਂ ਕਿਹੜੇ ਡਿਪਾਰਟਮੈਂਟ ਤੁਸੀਂ ਦਾ ਲਾਈਨ ਹੁੰਦੇ ਹੈ ਜ਼ੀਰੋ ਲਾਈਨ ਹੁੰਦੇ ਤੁਹਾਡਾ ਜੀਤ ਨਾ ਹੋਈਓ ਕਰਜੇ ਮੰਦਨ ਇਹ ਕਿ ਨਹੀਂ ਆਪਣਾ ਖਰੇ ਤੁਸੀਂ ਖਰੇ ਤੁਸੀਂ ਮੈਂ ਕਹਿੰਦਾ ਥੋੜੇ ਰਹੀ ਮੈਨੂੰ ਪਤਾ ਲੱਗ ਰਿਹਾ ਕੋਈ ਕਹਿੰਦਾ ਮੈਂ ਅੱਜ ਮੈਂ ਦਿੱਲੀ ਬੈਠਾ ਮੈਂ ਤੁਹਾਡੇ ਕੋਲੇ ਬੈਠਾ ਤੋ ਐਸ ਕਰਕੇ ਤੁਸੀਂ ਮੈਨੂੰ ਲੱਗਦਾ ਮਾਨੇ ਨਹੀਂ ਤੁਹਾਡੇ ਇਕੱਠ ਬੰਦੇ ਨਹੀਂ ਹੁੰਦਾ ਤੁਹਾਨੂੰ ਨਹੀਂ ਲੱਗਦਾ ਉਹਦੇ ਨਾਲ ਇਕੱਲੀ ਦਲ ਦੀ ਜਿਹੜੀ ਸਥਿਤੀ ਮਜ਼ਬੂਤ ਨਹੀਂ ਬਣ ਪਾਈ ਕਿ ਸ਼ਹਿਰਾਂ ਵਿੱਚ ਸਟਰੋਂਗਲੀ ਇਕੱਲੀ ਦਲ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਹਰ ਵਰਗ ਦੇ ਜ਼ਿਲ੍ਹਿਆਂ ਵਿੱਚ ਪਸੀ ਹੈ ਆ ਇੱਕ ਗੁਰੂਆਂ ਦੇ ਦੱਸੇ ਹੋਏ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਪੰਜਾਬ ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਆਵਾਮ ਨੂੰ ਉਪਰੋਗਿਆ ਤੁਸੀਂ ਦੇਖਿਓ ਨਾ ਆ ਸਾਡੀ ਸੋਚ ਹੈ ਜਿਹਨੇ ਤਾਕਤਵਰ ਅਸੀਂ ਪਿੰਡਾਂ 'ਚ ਹੈ ਉਹਨੇ ਤਾਕਤਵਰ ਅਸੀਂ ਸ਼ਹਿਰਾਂ 'ਚ ਮਾਡ ਸਾਬ ਜਦੋਂ ਯਾਤਰਾ ਦਾ ਕੀ ਰਿਸਪਾਂਸ ਕਰਦੇ ਤੁਸੀਂ ਜੇ ਦੇਖੋਗੇ ਐਡਾ ਵੱਡਾ ਤੂਫਾਨ ਹੈ ਬਸ ਆਗਾ ਤਹੋਂ ਮੇਰਾ ਤੱਕ ਮੈਨੂੰ ਤਕਰੀਬਨ ਠੀਕ ਆ ਤਕਰੀਬਨ 30 ਸਾਲ ਤੋਂ ਤੇ ਸਿਆਸਤ ਹੋਈ 30 ਸਾਲਾਂ 'ਚ ਐਜੀ ਰਿਸਪਾਂਸ ਜੋ ਕਿ ਅੱਜ ਦੇਖ ਰਹੇ ਆ ਮੈਂ ਅੱਜ ਤੱਕ ਦੇਖੀ ਲੋਕਾਂ ਦੇ ਵਿੱਚ ਛਾੜੂ ਵਾਲੇ ਨਕਲੀ ਜਾਨੀ ਜਿਹੀ ਮੁੱਖ ਮੰਤਰੀ ਤੇ ਇੱਕ ਨਾ ਘੁੱਸਣ ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ ਲੋਕਾਂ ਨੇ ਦੇਖ ਲਿਆ ਆਪਣੀ ਕੋਈ ਪੰਜਾਬ ਦੀ ਹੈ ਖੇਤਰੀ ਪਾਰਟੀ ਕਾਲੀਦਨ ਇਹਨੂੰ ਤਗੜਾ ਕਰੀਏ ਤਾਂ ਪੰਜਾਬ ਨੂੰ